ਗਰਾਲ ਨੇ ਬੀਜੇਪੀ ਦੇ ਲੇਕਿਨ ਆਮਾਦੀ ਪਾਰਟੀ ਜਿਹਨੇ ਬਹੁਤ ਜ਼ੋਰ ਲਗਾਇਆ ਸੀ ਭਗਵੰਤ ਮਾ ਚੀਫ ਮਿਨਿਸਟਰ ਖੁਦ ਕੈਂਪ ਕਰਕੇ ਬੈਠੇ ਸੀ ਜਲੰਧਰ ਦੇ ਵਿੱਚ ਉਹਨਾਂ ਨੇ ਕਾਫੀ ਜ਼ੋਰ ਲਗਾਇਆ ਸੀ ਸੀਟ ਵਾਸਤੇ ਲੇਕਿਨ अर्ਲੀ ਜਿਹੜੇ ਸਾਈਨਸ ਆ ਰਹੇ ਚਾਰ ਰਾਉਂਡ ਤੋਂ ਬਾਅਦ ਲੰਬੀ ਚੌੜੀ ਲੀਡ ਹੈਗੀ ਹੈ ਹੁਣ ਆਮਾਦੀ ਪਾਰਟੀ ਦੇ ਕੈਂਡੀਡੇਟ ਮਹਿੰਦਰ ਪਗੜ ਕੋ ਆਮਾਦੀ ਪਾਰਟੀ ਦੇ ਕੁਝ ਸਮਰਥਕ ਨੇ ਹਾਂਜੀ ਬੜਾ ਜ਼ੋਰ ਲਗਾਇਆ ਸੀ ਆਮਾਦੀ ਪਾਰਟੀ ਨੇ ਔਰ ਰਿਜ਼ਲਟਸ ਵੀ ਉਹਦਾਂ ਦੇ ਆ ਰਹੇ ਚਾਰ ਰਾਉਂਡਸ ਤੋਂ ਬਾਅਦ ਲੀਡ ਮਿਲ ਰਹੀ ਹੈ ਤੁਹਾਨੂੰ ਕਿਸ ਤਰ੍ਹਾਂ ਦੇਖੇ ਮੈਂ ਰਵਿੰਦਰ ਕੌਰ ਰਾਜੀ ਬਲਾਕ ਪ੍ਰਧਾਨ ਕ ਅਸੀਂ ਇਹ ਸਿਰਫ ਬਹੁਤ ਸਾਨੂੰ ਪਤਾ ਸੀ ਕਿ ਰਿਜ਼ਲਟ ਇਹੀ ਆਉਣੇ ਹੈਗੇ ਆ ਕਿਉਂਕਿ ਦੇਖੋ ਜੇ ਉਹਨਾਂ ਨੂੰ ਉਹਨਾਂ ਜਿਤਾਇਆ ਸੀ ਸ਼ੀਤਲੰਗੁਰਾਲਜੀ ਨੂੰ ਠੀਕ ਹੈ ਨਾ ਤੇ ਜੇ ਉਹ ਉਸ ਨੂੰ ਆਪਣੀ ਠੋਕਰ ਮਾਰ ਕੇ ਆ ਗਏ ਚਲੇ ਗਏ ਕਿਸੇ ਜੋ ਵੀ ਹੋਇਆ ਹੈ ਨਾ ਗਲਤ ਕੰਮ ਕੀਤਾ ਉਹਨਾਂ ਨੇ ਅੱਜ ਉਹ ਬਹੁਤ ਪਛਤਾ ਰਹੇ ਹੁਣ ਇਸ ਚੀਜ਼ ਨੂੰ ਕਿ ਮੈਂ ਕਿ ਇਹ ਸਾਡੇ ਭਗਵੰਤ ਮਾਨ ਜੀ ਦੇ ਸਾਡੇ ਕੇਜਰੀਵਾਲ ਜੀ ਦੇ ਮੂਹ ਨੂੰ ਬੋਟਾਂ ਪਈਆਂ ਦੇਖੋ ਭਗਵੰਤ ਮਾਨ ਜੀ ਦੀ ਸਾਰੀ ਫੈਮਿਲੀ ਨੇ ਬਹੁਤ ਮਿਹਨਤ ਕੀਤੀ ਉਹਨਾਂ ਦੇ ਨਾਲ ਸਾਰੇ ਵਰਕਰਸ ਵੋਲੰਟੀਅਰਸ ਉਦੇਦਾਰਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਉਹ ਮਿਹਨਤ ਦਾ ਫਲ ਹੈਗਾ ਕਿ ਅੱਜ ਅਸੀਂ ਆਪਣੀ ਜਿੱਤ ਪ੍ਰਾਪਤ ਕਰ ਰਹੇ ਹੈਗੇ ਆ ਔਰ ਦੂਸਰੀ ਗੱਲ ਇਹ ਹੈਗੀ ਆ ਕਿ ਵੈਸਟ ਵਿੱਚ ਲੋਕੀ ਬਹੁਤ ਦੁਖੀ ਸੀ ਉਹਨਾਂ ਕੋਲੋਂ ਕਿਉਂਕਿ ਉੱਥੇ ਬਹੁਤ ਗਲਤ ਕੰਮ ਹੋ ਰਹੇ ਸੀਗੇ ਤੇ ਸਾਰੇ ਕੰਮ ਇਹ ਖਤਮ ਕਰਾਂਗਾ ਠੀਕ ਹੈ ਟਾਈਮ ਲੱਗੇਗਾ ਹੌਲੀ ਹੌਲੀ ਸਾਰੇ ਕੰਮ ਉਹਨੇ ਸ਼ੁਰੂ ਕਰ ਲਏ ਹੈਗੇ ਤੇ ਕੰਮ ਕਰਨਗੇ ਵੀ ਵਿਕਾਸ ਵੀ ਕਰਨਗੇ ਉੱਤੇ ਤੇ ਉੱਥੇ ਵਿਕਾਸ ਦਾ ਅਸਰ ਵੀ ਦਿਖਣਾ ਸ਼ੁਰੂ ਹੋ ਗਿਆ ਹੈਗਾ ਸੋ ਇੱਕ ਵਿਕਾਸ ਨੂੰ ਜਾਂ ਇਹ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ ਹਨ ਤੇ ਅਸੀਂ ਅੱਜ ਇੱਕ ਵੱਡੀ ਲੀਡ ਤੋਂ ਜਿੱਤ ਪ੍ਰਾਪਤ ਕਰ ਲਈ ਹੈਗੇ ਹੋਰ ਵੀ ਲੋਕ ਨੇ ਆਪਾਂ ਗੱਲ ਕਰਾਂਗੇ ਉਹਨਾਂ ਦੇ ਨਾਲ ਹਾਂਜੀ ਅੱਜ ਆਮ ਆਦਮੀ ਪਾਰਟੀ ਦੇ ਜੋ ਰਿਜ਼ਲਟਸ ਆ ਰਹੇ ਨੇ ਚਾਰ ਰਾਊਂਡਸ ਤੋਂ ਬਾਅਦ ਤੇ ਲੀਡ ਕਰ ਰਹੇ ਨੇ ਮੋਹਨ ਦਾ ਪਗੜ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਪਾ ਅੱਜ ਬਹੁਤ ਖੁਸ਼ ਆਂ ਮਿਹਦਰ ਭਗਤ ਅੱਗੇ ਕੀ ਅੱਪਾ ਜਿੱਤ ਗਏ ਆ ਇਸ ਕਰਕੇ ਸਾਡੂ ਕੋਈ ਡੈਨ ਨਹੀਂ ਆਪਾ ਸਵੇਰੇ ਜਦੋਂ ਆਏ ਹਾਂ ਪੂਰਾ ਵਿਸ਼ਵਾਸ ਸੀ ਕਿ ਆਪਾ ਬਹੁਤ ਵੱਡੀ ਲੀਡ ਲੈ ਕੇ ਜਿੱਤਣਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੂਰਾ ਰਿਜ਼ਲਟ ਨੂੰ ਬੜਾ ਜ਼ੋਰ ਲਗਾਇਆ ਆਪ ਕਾਰਕਟਰਾਂ ਵਾਲੇ ਵੀ ਵਰਕ ਕਰ ਰਹੇ ਜੀ ਬਹੁਤ ਵਧੀਆ ਰਿਜ਼ਲਟ ਆ ਰਿਹਾ ਤੇ ਬਹੁਤ ਹੀ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ ਤੇ ਕੰਮ ਵੀ ਬਹੁਤ ਵਧੀਆ ਕਰਦੇ ਇਹਨਾਂ ਵਰਗਾ ਮਹਿੰਦਰ ਭਗਤ ਵਰਗਾ ਬੰਦਾ ਕੋਈ ਵੀ ਕੈਂਡੀਡੇਟ ਵਿੱਚੋਂ ਨਹੀਂ ਇਹ ਸਭ ਤੋਂ ਬੈਸਟ ਬੰਦਾ ਹੈ ਸਭ ਤੋਂ ਬੈਸਟ ਹਾਂ ਸਭ ਤੋਂ ਬੈਸਟ ਕੈਂਡੀਡੇਟ ਹੈ ਆਪਣਾ ਨੰਬਰ ਦੇ ਆਰਡਰ ਕਾਲੀ ਦੇਤੇ ਜੀ ਤੁਹਾਨੂੰ ਪਤਾ ਸਾਡੇ ਡੀਏ ਡੀਏ ਬੋਕ ਹੋ ਕੇ ਗੱਡੀਆਂ ਆਪਾਂ ਰੋਡ ਸ਼ੋਅ ਕਰਨਾ ਅੱਜ ਸਾਡਾ ਰੋਡ ਸ਼ੋਅ ਤਿਆਰ ਹੈ ਹੁਣੇ ਥੋੜੀ ਥੋੜੀ ਦੇਰ ਦੇ ਘਰ ਆ ਰਹੇ ਨੇ ਪਬਲਿਕ ਨੇ ਇਹ ਹੁਣੇ ਮਤਲਬ 4 ਰਾਊਂਡ ਤੋਂ ਬਾਅਦ ਹੀ ਹਾਲੇ 4 ਰਾਊਂਡ ਹੋਏ ਨੇ ਇੱਥੇ ਔਰ 4 ਰਾਊਂਡ ਦੇ ਰਿਜ਼ਲਟਸ ਜਿੱਦਾਂ ਦੇ ਆਏ ਆ ਕਿ ਆਮ ਆਦੀ ਪਾਰਟੀ ਦੇ ਕੈਂਡੀਡੇਟ ਨੂੰ ਕਾਫੀ ਕੰਸੋਲੀਡੇਟ ਜਿਹੜੀ ਹੈ ਲੀਡ ਕਰਨੀ ਸ਼ੁਰੂ ਕਰਤੀ ਹੈ ਮਹਿੰਦਰ ਭਗਤ ਅ ਤੇ ਉਸ ਤੋਂ ਬਾਅਦ ਆਮਾਦੀ ਪਾਰਟੀ ਦੇ ਵਰਕਰਸ ਦੇ ਵਿੱਚ ਆਲਰੇਡੀ ਸੈਲੀਬ੍ਰੇਸ਼ਨ ਜਿਹੜੀ ਹੈ ਉਹ ਸਟਾਰਟ ਹੈ ਔਰ ਆਮਾਦੀ ਪਾਰਟੀ ਦੇ ਝੰਡਿਆਂ ਦੇ ਨਾਲ ਪਾਰਟੀ ਫਲੈਗਸ ਦੇ ਨਾਲ ਵਿਦੇਸ਼ ਸਰੋਕਿਸਤਾਂ ਕਾਊਂਟਿੰਗ ਸੈਂਟਰ ਦੇ ਬਾਹਰ ਆਮਾਦੀ ਪਾਰਟੀ ਦੇ ਵਰਕਰਸ ਜਿਹੜੇ ਨੇ ਆਲਰੇਡੀ ਸੈਲੀਬ੍ਰੇਸ਼ਨ ਮੂਡ ਦੇ ਵਿੱਚ ਨੇ ਉਹ ਸੈਲੀਬ੍ਰੇਟ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਚਾਰ ਰਾਊਂਡਸ ਤੋਂ ਬਾਅਦ ਜਿਹਦਾ ਰਿਜ਼ਲਟ ਆਇਆ ਹੈ ਉਹ ਸੀਟ ਆਲਮੋਸਟ ਜੱਗ ਜੱਗੇ ਨੇ ਜਿਸ ਤਰ੍ਹਾਂ ਉਹ ਕਹਿ ਰਹੇ ਨੇ ਵੀ ਅਸੀਂ ਕੱਲ ਹੀ ਲੱਡੂਆਂ ਦੇ ਆਰਡਰ ਦਿੱਤੇ ਸੀ ਉਹ ਸ਼ੋਰ ਸੀ ਆਪਣੀ ਵਿਕਟਰੀ ਦੇ ਬਾਰੇ ਸੋ ਇਹ ਤਸਵੀਰਾਂ ਆਮਾ ਦੀ ਪਾਰਟੀ ਵਾਸਤੇ ਕਾਫੀ ਮੋਰਲ ਬੂਸਟਿੰਗ ਹੋਣ ਗਿਆ ਕਿਉਂਕਿ ਲੋਕ ਸਭਾ ਦੇ ਵਿੱਚ ਜਿਸ ਤਰ੍ਹਾਂ ਦੇ ਰਿਜ਼ਲਟਸ ਰਹੇ ਸੀ ਉਸ ਤੋਂ ਬਾਅਦ ਬੜੀ ਇੱਕ ਸੈਟਬੈਕ ਸੀ ਪਾਰਟੀ ਵਾਸਤੇ ਡਿਜੈਕਸ਼ਨ ਸੀ ਕੀ ਪਾਰਟੀ ਵਾਸਤੇ ਲੇਕਿਨ ਜਿਸ ਤਰ੍ਹਾਂ ਦਾ ਹੁਣ ਇਹ ਰਿਜ਼ਲਟਸ ਰਹੇ ਨੇ ਇਹਨਾਂ ਵਾਸਤੇ ਤੇ ਆਪਾਂ ਗੱਲ ਕਰਾਂਗੇ ਕੁਝ ਲੋਕਾਂ ਦੇ ਨਾਲ ਹਾਂਜੀ ਕਿਸ ਤਰ੍ਹਾਂ ਦੇਖਦੇ ਹੋ 4 ਚਾਰ ਚਾਰ ਰਾਊਂਡਸ ਤੋਂ ਬਾਅਦ ਆਮ ਆਲੀ ਪਾਰਟੀ ਜਿਹੜੀ ਹੈ ਲੀਡ ਕਰ ਰਹੀ ਹੈ ਮੋਹਿੰਦਰ ਭਗਤ ਦੀ ਵਿਕਟਰੀ ਆਲਮੋਸਟ ਸਰਟਨ ਲੱਗ ਰਹੀ ਕਿਸ ਤਰ੍ਹਾਂ ਦੇਖਿਓ ਜੀ ਬਹੁਤ ਵਧੀਆ ਕੰਮ ਕਰ ਰਹੇ ਸੀ ਭਗਵੰਤ ਮਾਨ ਸਾਹਿਬ ਉਹਨਾਂ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਇਹ ਸੀਟ ਆਪਾਂ ਜ਼ਰੂਰ ਕੱਢਾਂਗੇ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਸਾਨੂੰ ਉਹਦੇ ਉੱਤੇ ਪੂਰਾ ਯਕੀਨ ਹੈਗਾ ਕਿ ਉਹ ਪੂਰੇ ਕਰਨਗੇ ਜਲਿਸਨ ਦੀ ਤਿਆਰੀ ਕਿਦਾਂ ਦੀ ਹੈ ਸੈਲੀਬ੍ਰੇਸ਼ਨ ਦੀ ਤਿਆਰੀ ਸਭ ਪੂਰੀ ਆਪਾਂ ਕੀਤੀ ਹੋਈ ਆ ਆਪਣੀ ਜਿੰਨੀ ਵੀ ਟੀਮ ਹੈਗੀ ਸਾਰੀ ਪਹੁੰਚ ਰਹੀ ਆ ਹਮ ਹਮ ਆ ਕੇ ਬਸ ਅੱਜ ਕੀ ਨਾਮ ਹੈ ਤੁਹਾਡਾ ਬਿੰਨੀ ਮੇਰਾ ਨਾਮ ਹੈ ਬਿੰਨੀ ਨਾਮ ਹੈ ਉਸ ਦਾ ਰਿਜ਼ਲਟ ਆ ਰਿਹਾ ਹੈ ਨਾਮਾ ਦੀ ਪਾਰਟੀ ਵਾਸਤੇ ਤੇ ਸੈਲੀਬ੍ਰੇਸ਼ਨ ਦਾ ਟਾਈਮ ਆ ਗਿਆ ਹਾਂਜੀ ਜੀ ਬਿਲਕੁਲ ਸੈਲੀਬ੍ਰੇਸ਼ਨ ਦਾ ਟਾਈਮ ਆ ਗਿਆ ਸੀ ਸੈਲੀਬ੍ਰੇਟ ਕਰ ਰਹੇ ਹਾਂ ਸ਼ੁਰੂ ਹੋ ਗਿਆ ਔਰ ਚੌਥੇ ਰਾਊਂਡ ਤੋਂ ਬਾਅਦ ਅਪਾ ਦੇਖਿਆ ਵੀ ਲਗਾਤਾਰ ਆਮਾਦੀ ਪਾਰਟੀ ਨੂੰ ਵੱਡੀ ਲੀਡ ਮਿਲ ਰਹੀ ਹੈ ਮਹਿੰਦਰ ਪາກੜ ਜਿਹੜੇ ਲੀਡ ਕਰ ਰਹੇ ਨੇ ਨੰਬਰ 2 ਦੇਤੇ ਕਾਂਗਰਸ ਸੁਰਿੰਦਰ ਗੌਰ ਨੇ ਔਰ ਉਸ ਤੋਂ ਬਾਅਦ ਸ਼ੀਤਲ ਅੰਗਰਾਲ ਨੇ ਭਾਜਪਾ ਦੇ ਲੇਕਿਨ ਆਮਾਦੀ ਪਾਰਟੀ ਜਿਹਨੇ ਬਹੁਤ ਜ਼ੋਰ ਲਗਾਇਆ ਸੀ ਭਗਵੰਤ ਮਾਚੀ ਮੁਨਿਸਟਰ ਖੁਦ ਕੈਂਪ ਕਰਕੇ ਬੈਠੇ ਸੀ ਜਲੰਧਰ ਦੇ ਵਿੱਚ ਉਹਨਾਂ ਨੇ ਕਾਫੀ ਜ਼ੋਰ ਲਗਾਇਆ ਸੀ ਸੀਟ ਵਾਸਤੇ ਲੇਕਿਨ अर्ਲੀ ਜਿਹੜੇ ਸਾਈਨਸ ਆ ਰਹੇ ਚਾਰ ਰਾਊਂਡ ਤੋਂ ਬਾਅਦ ਲੰਬੀ ਚੌੜੀ ਲੀਡ ਹੈਗੀ ਹੈ ਹੁਣ ਆਮਾਦੀ ਪਾਰਟੀ ਦੇ ਕੈਂਡੀਡੇਟ ਮਹਿੰਦਰ ਪາກੜ ਕੋ ਆਮ ਔਰ ਰਿਜ਼ਲਟਸ ਵੀ ਉਹਦਾ ਦੇ ਆਰਚਾਰ ਰਾਉਂਡਸ ਤੋਂ ਬਾਅਦ ਲੀਡ ਮਿਲ ਰਹੀ ਹੈ ਤੁਹਾਨੂੰ ਕਿਸ ਤਰ੍ਹਾਂ ਦੇਖਦੇ ਹੋ ਮੈਂ ਰਵਿੰਦਰ ਕੌਰ ਰਾਜੀ ਬਲਾਕ ਪ੍ਰਧਾਨ ਕੈਂਟ ਅਸੀਂ ਇਹ ਰਿਜ਼ਲਟ ਨੂੰ ਬਹੁਤ ਸਾਨੂੰ ਪਤਾ ਸੀ ਕਿ ਰਿਜ਼ਲਟ ਇਹੀ ਆਉਣੇ ਹੈਗੇ ਆ ਕਿਉਂਕਿ ਦੇਖੋ ਜੇ ਉਹਨਾਂ ਨੂੰ ਉਹਦੋਂ ਜਿਤਾਇਆ ਸੀ ਸ਼ੀਤਲੰਗੁਰਾਲਜੀ ਨੂੰ ਠੀਕ ਹੈ ਨਾ ਤੇ ਜੇ ਉਹ ਉਸ ਨੂੰ ਆਪਣੀ ਠੋਕਰ ਮਾਰ ਕੇ ਆ ਗਏ ਚਲੇ ਗਏ ਕਿਸੇ ਜੋ ਵੀ ਹੋਇਆ ਹੈ ਨਾ ਗਲਤ ਕੰਮ ਕੀਤਾ ਉਹਨਾਂ ਨੇ ਅੱਜ ਉਹ ਬਹੁਤ ਪਛਤਾ ਰਹੇ ਹੁਣ ਇਸ ਜੀ ਨੂੰ ਕਿ ਮੈਂ ਕਿ ਇਹ ਸਾਡੇ ਭਗਵੰਤ ਮਾਨ ਜੀ ਜੇ ਸਾਡੇ ਕੇਜਰੀਵਾਲ ਜੀ ਦੇ ਮੂਹ ਨੂੰ ਬੋਟਾਂ ਪਈਆਂ ਦੇਖੋ ਭਗਵੰਤ ਮਾਨ ਜੀ ਦੀ ਸਾਰੀ ਫੈਮਿਲੀ ਨੇ ਬਹੁਤ ਮਿਹਨਤ ਕੀਤੀ ਉਹਨਾਂ ਦੇ ਨਾਲ ਸਾਰੇ ਵਰਕਰਸ ਵੋਲੰਟੀਅਰਸ ਅਹੁਦੇਦਾਰਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਉਹ ਮਿਹਨਤ ਦਾ ਫਲ ਹੈਗਾ ਕਿ ਅੱਜ ਅਸੀਂ ਆਪਣੀ ਜਿੱਤ ਪ੍ਰਾਪਤ ਕਰ ਰਹੇ ਹੈਗੇ ਆ ਔਰ ਦੂਸਰੀ ਗੱਲ ਇਹ ਹੈਗੀ ਆ ਕਿ ਵੈਸਟ ਵਿੱਚ ਲੋਕੀ ਬਹੁਤ ਦੁਖੀ ਸੀ ਉਹਨਾਂ ਕੋਲੋਂ ਕਿਉਂਕਿ ਉੱਥੇ ਬਹੁਤ ਗਲਤ ਕੰਮ ਹੋ ਰਹੇ ਸੀਗੇ ਦੇ ਕੰਮ ਇਹ ਖਤਮ ਕਰਾਂਗਾ ਠੀਕ ਹੈ ਟਾਈਮ ਲੱਗੇਗਾ ਹੌਲੀ ਹੌਲੀ ਸਾਰੇ ਕੰਮ ਉਹਨਾਂ ਨੇ ਸ਼ੁਰੂ ਕਰ ਲਏ ਹੈਗੇ ਤੇ ਕੰਮ ਕਰਨਗੇ ਵੀ ਵਿਕਾਸ ਵੀ ਕਰਨਗੇ ਉੱਤੇ ਤੇ ਉੱਥੇ ਵਿਕਾਸ ਦਾ ਅਸਰ ਵੀ ਦਿਖਣਾ ਸ਼ੁਰੂ ਹੋ ਗਿਆ ਹੈਗਾ ਸੋ ਇੱਕ ਇਹ ਵਿਕਾਸ ਨੂੰ ਜਾਂ ਇਹ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ ਹਨ ਤੇ ਅਸੀਂ ਅੱਜ ਇੱਕ ਵੱਡੀ ਲੀਡ ਤੋਂ ਜਿੱਤ ਪ੍ਰਾਪਤ ਕਰ ਲਈ ਹੈਗੇ ਹੋਰ ਵੀ ਲੋਕ ਨੇ ਆਪਾਂ ਗੱਲ ਕਰਾਂਗੇ ਉਹਨਾਂ ਦੇ ਨਾਲ ਹਾਂਜੀ ਅੱਜ ਆਮ ਆਦਮੀ ਪਾਰਟੀ ਦੇ ਜੋ ਰਿਜ਼ਲਟਸ ਆ ਰਹੇ ਨੇ ਚਾਰ ਰਾਊਂਡਸ ਤੋਂ ਬਾਅਦ ਤੇ ਲੀਡ ਕਰ ਰਹੇ ਨੇ ਮੋਹਿੰਦਰ ਭਗਤ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ ਅੱਪਾ ਅੱਜ ਬਹੁਤ ਖੁਸ਼ ਆ ਮhender bhagat ਅੱਗੇ ਕੀ ਅੱਪਾ ਜਿੱਤ ਗਏ ਆ ਇਸ ਕਰਕੇ ਸਾਡੂ ਕੋਈ ਡਾ ਨਹੀਂ ਆਪਾ ਸਵੇਰੇ ਜਦੋਂ ਆਏ ਹਾਂ ਪੂਰਾ ਵਿਸ਼ਵਾਸ ਸੀ ਕਿ ਆਪਾ ਬਹੁਤ ਵੱਡੀ ਲੀਡ ਲੈ ਕੇ ਜਿੱਤਣਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੂਰਾ ਰਿਜ਼ਲਟ ਨੂੰ ਬੜਾ ਜ਼ੋਰ ਲਗਾਇਆ ਆਪ ਕਾਰਕਟਰਾਂ ਵਾਲੇ ਵੀ ਵਰਕ ਕਰ ਰਹੇ ਜੀ ਬਹੁਤ ਵਧੀਆ ਰਿਜ਼ਲਟ ਆ ਰਿਹਾ ਤੇ ਬਹੁਤ ਹੀ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ ਤੇ ਕੰਮ ਵੀ ਬਹੁਤ ਵਧੀਆ ਕਰਦੇ ਇਹਨਾਂ ਵਰਗਾ ਮਹਿੰਦਰ ਭਗਤ ਵਰਗਾ ਬੰਦਾ ਕੋਈ ਵੀ ਕੈਂਡੀਡੇਟ ਵਿੱਚੋਂ ਨਹੀਂ ਇਹ ਸਭ ਤੋਂ ਬੈਸਟ ਬੰਦਾ ਹੈ ਸਭ ਤੋਂ ਬੈਸਟ ਹਾਂ ਸਭ ਤੋਂ ਬੈਸਟ ਕੈਂਡੀਡੇਟ ਹੈ ਆਪਾਂ ਲਾਡਵਾ ਦੇ ਆਰਡਰ ਖਾਲੀ ਦੇ ਦਿੱਤੇ ਹੈ ਕਿ ਹਾਨੂੰ ਪਤਾ ਤੁਹਾਡੇ ਡੀਏ ਡੀਏ ਬੋਕੋ ਕੇ ਗੱਡੀਆਂ ਆਪਾਂ ਰੋਡ ਸ਼ੋਅ ਕਰਨਾ ਅੱਜ ਤੁਹਾਡਾ ਰੋਡ ਸ਼ੋਅ ਤਿਆਰ ਹੈ ਹੁਣੇ ਥੋੜੀ ਥੋੜੀ ਦੇਰ ਤੇ ਘਰ ਆ ਰਹੇ ਨੇ ਪਬਲਿਕ ਨੇ ਇਹ ਹੁਣੇ ਚਾਰ ਰਾਊਂਡ ਤੋਂ ਬਾਅਦ ਹੀ ਹਾਲੇ ਚਾਰ ਰਾਊਂਡ ਹੋਏ ਨੇ ਇੱਥੇ ਔਰ ਚਾਰ ਰਾਊਂਡ ਦੇ ਰਿਜ਼ਲਟਸ ਜਿੱਦਾਂ ਦੇ ਆਏ ਆ ਕਿ ਆਮ ਆਦੀ ਪਾਰਟੀ ਦੇ ਕੈਂਡੀਡੇਟ ਨੂੰ ਕਾਫੀ ਕਨਸੋਲੀਡੇਟ ਜਿਹੜੀ ਹੈ ਲੀਡ ਕਰਨੀ ਸ਼ੁਰੂ ਕਰਤੀ ਹੈ ਮਹਿੰਦਰ ਭਗਤ ਤੇ ਉਸ ਤੋਂ ਬਾਅਦ ਆਮਾਦੀ ਪਾਰਟੀ ਦੇ ਵਰਕਰਸ ਦੇ ਵਿੱਚ ਆਲਰੇਡੀ ਸੈਲੀਬ੍ਰੇਸ਼ਨ ਜਿਹੜੀ ਹੈ ਉਹ ਸਟਾਰਟ ਹੈ ਔਰ ਆਮਾਦੀ ਪਾਰਟੀ ਦੇ ਝੰਡਿਆਂ ਦੇ ਨਾਲ ਪਾਰਟੀ ਫਲੈਗਸ ਦੇ ਨਾਲ ਵਿਦੇਸ਼ ਸਰੋ ਕਿਸ ਤਰ੍ਹਾਂ ਕਾਊਂਟਿੰਗ ਸੈਂਟਰ ਦੇ ਬਾਹਰ ਆਮਾਦੀ ਪਾਰਟੀ ਦੇ ਵਰਕਰਸ ਜਿਹੜੇ ਨੇ ਆਲਰੇਡੀ ਸੈਲੀਬ੍ਰੇਸ਼ਨ ਮੋਡ ਦੇ ਵਿੱਚ ਨੇ ਉਹ ਸੈਲੀਬ੍ਰੇਟ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਚਾਰ ਰਾਊਂਡ ਤੋਂ ਬਾਅਦ ਜਿਹਦਾ ਰਿਜ਼ਲਟ ਆਇਆ ਹੈ ਉਹ ਸੀਟ ਆਲਮੋਸਟ ਜੱਗੇ ਜੱਗੇ ਨੇ ਜਿਸ ਤਰ੍ਹਾਂ ਉਹ ਕਹਿ ਰਹੇ ਨੇ ਵੀ ਅਸੀਂ ਕੱਲ ਹੀ ਲੱਡੂਆਂ ਦੇ ਆਰਡਰ ਦਿੱਤੇ ਸੀ ਉਹ ਸ਼ੋਰ ਸੀ ਜੀ ਆਪਣੀ ਵਿਕਟਰੀ ਦੇ ਬਾਰੇ ਸੋ ਇਹ ਤਸਵੀਰਾਂ ਆਮਾ ਦੀ ਪਾਰਟੀ ਵਾਸਤੇ ਕਾਫੀ ਮੋਰਲ ਬੂਸਟਿੰਗ ਹੋਣਗੀਆਂ ਕਿਉਂਕਿ ਲੋਕ ਸਭਾ ਦੇ ਵਿੱਚ ਜਿਸ ਤਰ੍ਹਾਂ ਦੇ ਰਿਜ਼ਲਟਸ ਰਹੇ ਸੀ ਉਸ ਤੋਂ ਬਾਅਦ ਬੜੀ ਇੱਕ ਸੈਟਬੈਕ ਸੀ ਪਾਰਟੀ ਵਾਸਤੇ ਡਿਜੈਕਸ਼ਨ ਸੀ ਪਾਰਟੀ ਵਾਸਤੇ ਲੇਕਿਨ ਜਿਸ ਤਰ੍ਹਾਂ ਦਾ ਹੁਣ ਇਹ ਰਿਜ਼ਲਟਸ ਰਹੇ ਨੇ ਇਹਨਾਂ ਵਾਸਤੇ ਤੇ ਆਪਾਂ ਗੱਲ ਕਰਾਂਗੇ ਕੁਝ ਲੋਕਾਂ ਦੇ ਨਾਲ ਹਾਂਜੀ ਕਿਸ ਤਰ੍ਹਾਂ ਦੇਖਦੇ ਹੋ ਚਾਰ 4 4 राउंड ਤੋਂ ਬਾਅਦ ਆਮ ਆਦੀ ਪਾਰਟੀ ਜਿਹੜੀ ਹੈ ਲੀਡ ਕਰ ਰਹੀ ਹੈ ਮੋਹਿੰਦਰ ਭਗਤ ਦੀ ਵਿਕਟਰੀ ਆਲਮੋਸਟ ਸਰਟਨ ਲੱਗ ਰਹੀ ਕਿਸ ਤਰ੍ਹਾਂ ਦੇਖਦੇ ਹੋ ਜੀ ਬਹੁਤ ਵਧੀਆ ਕੰਮ ਕਰ ਰਹੇ ਸੀ ਭਗਵੰਤ ਮਾਨ ਸਾਹਿਬ ਉਹਨਾਂ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਇਹ ਸੀਟ ਆਪਾਂ ਜਰੂਰ ਕੱਢਾਂਗੇ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਸਾਨੂੰ ਉਹਦੇ ਉੱਤੇ ਪੂਰਾ ਯਕੀਨ ਹੈਗਾ ਕਿ ਉਹ ਪੂਰੇ ਕਰਨਗੇ ਸੈਲੀਬ੍ਰੇਸ਼ਨ ਦੀ ਤਿਆਰੀ ਕਿੱਦਾਂ ਦੀ ਹੈ ਸੈਲੀਬ੍ਰੇਸ਼ਨ ਦੀ ਤਿਆਰੀ ਸਭ ਖੁਰੀ ਆਪਾਂ ਕੀਤੀ ਹੋਈ ਆ ਆਪਣੀ ਜਿੰਨੀ ਵੀ ਟੀਮ ਹੈਗੀ ਸਾਰੀ ਪਹੁੰਚ ਰਹੀ ਆ ਹਮ ਹਮ ਆ ਕੇ ਬਸ ਜੀ ਕੀ ਨਾਮ ਹੈ ਤੁਹਾਡਾ ਕਿੰਨੀ ਮੇਰਾ ਨਾਮ ਹੈ ਬਿੰਨੀ ਨਾਮ ਹੈ ਇਸ ਦਾ ਰਿਜ਼ਲਟ ਆ ਰਿਹਾ ਹੈ ਨਾਮਾਂ ਦੀ ਪਾਰਟੀ ਵਾਸਤੇ ਤੇ ਸੈਲੀਬ੍ਰੇਸ਼ਨ ਦਾ ਟਾਈਮ ਆ ਗਿਆ ਹਾਂਜੀ ਜੀ ਬਿਲਕੁਲ ਸੈਲੀਬ੍ਰੇਸ਼ਨ ਦਾ ਟਾਈਮ ਆ ਗਿਆ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਸ਼ੁਰੂ ਹੋ ਗਿਆ ਔਰ ਚੌਥੇ ਰਾਊਂਡ ਤੋਂ ਬਾਅਦ ਅਪਾ ਦੇਖਿਆ ਵੀ ਲਗਾਤਾਰ ਆਮਾਦੀ ਪਾਰਟੀ ਨੂੰ ਵੱਡੀ ਲੀਡ ਮਿਲ ਰਹੀ ਹੈ ਮਹਿੰਦਰ ਪາກੜ ਜਿਹੜੇ ਲੀਡ ਕਰ ਰਹੇ ਨੇ ਨੰਬਰ 2 ਦੇਤੇ ਕਾਂਗਰਸ ਸੁਰਿੰਦਰ ਲੋਹਰ ਨੇ ਔਰ ਉਸ ਤੋਂ ਬਾਅਦ ਸ਼ੀਤਨਗਰਾਲ ਨੇ ਭਾਜਪਾ ਦੇ ਲੇਕਿਨ ਆਮਾਦੀ ਪਾਰਟੀ ਜਿਹਨੇ ਬਹੁਤ ਜ਼ੋਰ ਲਗਾਇਆ ਸੀ ਭਗਵੰਤ ਮਾਨ ਚੀਫ ਮਿਨਿਸਟਰ ਖੁਦ ਕੈਂਪ ਕਰਕੇ ਬੈਠੇ ਸੀ ਜਲੰਧਰ ਦੇ ਵਿੱਚ ਉਹਨਾਂ ਨੇ ਕਾਫੀ ਜ਼ੋਰ ਲਗਾਇਆ ਸੀ ਸੀਟ ਵਾਸਤੇ ਲੇਕਿਨ अर्ਲੀ ਜਿਹੜੇ ਸਾਈਨਸ ਆ ਰਹੇ ਚਾਰ ਰਾਊਂਡ ਤੋਂ ਬਾਅਦ ਲੰਬੀ ਚੌੜੀ ਲੀਡ ਹੈਗੀ ਹੈ ਹੁਣ ਆਮਾਦੀ ਪਾਰਟੀ ਦੇ ਕੈਂਡੀਡੇਟ ਮਹਿੰਦਰ ਪາກੜ ਕੋ ਆ ਔਰ ਰਿਜ਼ਲਟਸ ਵੀ ਉਦਾਂ ਦੇ 4 ਰਾਉਂਡਸ ਤੋਂ ਬਾਅਦ ਲੀਡ ਮਿਲ ਰਹੀ ਹੈ ਤੁਹਾਨੂੰ ਕਿਸ ਤਰ੍ਹਾਂ ਦੇਖ ਗਏ ਮੈਂ ਰਵਿੰਦਰ ਕੌਰ ਰਾਜੀ ਬਲਾਕ ਪ੍ਰਧਾਨ ਕੈਂਟ ਅਸੀਂ ਇਹ ਰਿਜ਼ਲਟ ਨੂੰ ਬਹੁਤ ਸਾਨੂੰ ਪਤਾ ਸੀ ਕਿ ਰਿਜ਼ਲਟ ਇਹੀ ਆਉਣੇ ਹੈਗੇ ਆ ਕਿਉਂਕਿ ਦੇਖੋ ਜੇ ਉਹਨਾਂ ਨੂੰ ਉਦੋਂ ਜਿਤਾਇਆ ਸੀ ਸ਼ੀਤਲੰਗੁਰਾਲਜੀ ਨੂੰ ਠੀਕ ਹੈ ਨਾ ਤੇ ਜੇ ਉਹ ਉਸ ਨੂੰ ਆਪਣੀ ਠੋਕਰ ਮਾਰ ਕੇ ਆ ਗਏ ਚਲੇ ਗਏ ਕਿਸੇ ਜੋ ਵੀ ਹੋਇਆ ਹੈ ਨਾ ਗਲਤ ਕੰਮ ਕੀਤਾ ਉਹਨਾਂ ਨੇ ਅੱਜ ਉਹ ਬਹੁਤ ਪਛਤਾ ਰਹੇ ਹੁਣ ਇਸ ਜੀ ਨੂੰ ਕਿ ਮੈਂ ਕਿ ਇਹ ਸਾਡੇ ਭਗਵੰਤ ਮਾਨ ਜੀ ਜੇ ਸਾਡੇ ਕੇਜਰੀਵਾਲ ਜੀ ਦੇ ਮੂਹ ਨੂੰ ਬੋਟਾਂ ਪਈਆਂ ਦੇਖੋ ਭਗਵੰਤ ਮਾਨ ਜੀ ਦੀ ਸਾਰੀ ਫੈਮਿਲੀ ਨੇ ਬਹੁਤ ਮਿਹਨਤ ਕੀਤੀ ਉਹਨਾਂ ਦੇ ਨਾਲ ਸਾਰੇ ਵਰਕਰਸ ਵੋਲੰਟੀਅਰਸ ਅਹੁਦੇਦਾਰਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਉਹ ਮਿਹਨਤ ਦਾ ਫਲ ਹੈਗਾ ਕਿ ਅੱਜ ਅਸੀਂ ਆਪਣੀ ਜਿੱਤ ਪ੍ਰਾਪਤ ਕਰ ਰਹੇ ਹੈਗੇ ਆ ਔਰ ਦੂਸਰੀ ਗੱਲ ਇਹ ਹੈਗੀ ਆ ਕਿ ਵੈਸਟ ਵਿੱਚ ਲੋਕੀ ਬਹੁਤ ਦੁਖੀ ਸੀ ਉਹਨਾਂ ਕੋਲੋਂ ਕਿਉਂਕਿ ਉੱਥੇ ਬਹੁਤ ਗਲਤ ਕੰਮ ਹੋ ਰਹੇ ਸੀਗੇ ਇਹ ਕੰਮ ਇਹ ਖਤਮ ਕਰਾਂਗਾ ਠੀਕ ਹੈ ਟਾਈਮ ਲੱਗੇਗਾ ਹੌਲੀ ਹੌਲੀ ਸਾਰੇ ਕੰਮ ਉਹਨੇ ਸ਼ੁਰੂ ਕਰ ਲਏ ਹੈਗੇ ਤੇ ਕੰਮ ਕਰਨਗੇ ਵੀ ਵਿਕਾਸ ਵੀ ਕਰਨਗੇ ਉੱਤੇ ਤੇ ਉੱਥੇ ਵਿਕਾਸ ਦਾ ਅਸਰ ਵੀ ਦਿਖਣਾ ਸ਼ੁਰੂ ਹੋ ਗਿਆ ਹੈਗਾ ਸੋ ਇੱਕ ਵਿਕਾਸ ਨੂੰ ਜਾਂ ਇੱਕ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ ਹਨ ਤੇ ਅਸੀਂ ਅੱਜ ਇੱਕ ਵੱਡੀ ਲੀਡ ਤੋਂ ਜਿੱਤ ਪ੍ਰਾਪਤ ਕਰ ਲਈ ਹੈਗੇ ਹੋਰ ਵੀ ਲੋਕ ਨੇ ਆਪਾਂ ਗੱਲ ਕਰਾਂਗੇ ਉਹਨਾਂ ਦੇ ਨਾਲ ਹਾਂਜੀ ਅੱਜ ਆਮ ਆਦਮੀ ਪਾਰਟੀ ਦੇ ਜੋ ਰਿਜ਼ਲਟਸ ਆ ਰਹੇ ਨੇ ਚਾਰ ਰਾਊਂਡਸ ਤੋਂ ਬਾਅਦ ਤੇ ਲੀਡ ਕਰ ਰਹੇ ਨੇ ਮੋਹਿੰਦਰ ਭਗਤ ਕਿਸ ਤਰ੍ਹਾਂ ਦੇਖਦੇ ਨੂੰ ਅਪਾ ਅੱਜ ਬਹੁਤ ਖੁਸ਼ ਆ ਮhender ਭਗਤ ਅੱਗੇ ਕੀ ਅਪਾ ਜਿੱਤ ਗਏ ਆ ਇਸ ਕਰਕੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਆਪਾਂ ਸਵੇਰੇ ਜਦੋਂ ਆਏ ਹਨ ਪੂਰਾ ਵਿਸ਼ਵਾਸ ਸੀ ਕਿ ਆਪਾਂ ਬਹੁਤ ਵੱਡੀ ਲੀਡ ਲੈ ਕੇ ਜਿੱਤਣਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੂਰੇ ਰਿਜ਼ਲਟ ਨੂੰ ਬੜਾ ਜ਼ੋਰ ਲਗਾਇਆ ਆ ਕਾਰਕਿਰਤਾਵਾਂ ਨੇ ਵੀ ਬੜਾ ਜੀ ਬਹੁਤ ਵਧੀਆ ਰਿਜ਼ਲਟ ਆ ਰਿਹਾ ਤੇ ਬਹੁਤ ਹੀ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ ਤੇ ਕੰਮ ਵੀ ਬਹੁਤ ਵਧੀਆ ਕਰਦੇ ਇਹਨਾਂ ਵਰਗਾ ਮਹਿੰਦਰ ਭਗਤ ਵਰਗਾ ਬੰਦਾ ਕੋਈ ਵੀ ਕੈਂਡੀਡੇਟ ਵਿੱਚੋਂ ਨਹੀਂ ਇਹ ਸਭ ਤੋਂ ਬੈਸਟ ਬੰਦਾ ਹੈ ਸਭ ਤੋਂ ਬੈਸਟ ਹਾਂ ਸਭ ਤੋਂ ਬੈਸਟ ਕੈਂਡੀਡੇਟ ਹੈ ਆਪਾਂ ਲਗਾਵਾ ਦੇ ਆਰਡਰ ਕਾਹਲੀ ਦੇਤੇ ਇਹ ਤੁਹਾਨੂੰ ਪਤਾ ਸਾਡੇ ਡੀਏ ਡੀਏ ਬੋਕ ਹੋ ਕੇ ਗੱਡੀਆਂ ਆਪਾਂ ਰੋਡ ਸ਼ੋਅ ਕਰਨਾ ਅੱਜ ਸਾਡਾ ਰੋਡ ਸ਼ੋਅ ਤਿਆਰ ਹੈ ਹੁਣੇ ਥੋੜੀ ਥੋੜੀ ਦੇਰ ਦੇ ਘਰ ਆ ਰਹੇ ਨੇ ਪਬਲਿਕ ਨੇ ਇਹ ਹੁਣੇ ਮਤਲਬ 4 ਰਾਊਂਡ ਤੋਂ ਬਾਅਦ ਹੀ ਹਾਲੇ 4 ਰਾਊਂਡ ਹੋਏ ਨੇ ਇੱਥੇ ਔਰ 4 ਰਾਊਂਡ ਦੇ ਰਿਜ਼ਲਟਸ ਜਿੱਦਾਂ ਦੇ ਆਏ ਆ ਕਿ ਆਮ ਆਦੀ ਪਾਰਟੀ ਦੇ ਕੈਂਡੀਡੇਟ ਨੂੰ ਕਾਫੀ ਕੰਸੋਲिडेट ਜਿਹੜੀ ਹੈ ਲੀਡ ਕਰਨੀ ਸ਼ੁਰੂ ਕਰਤੀ ਹੈ ਮਹਿੰਦਰ ਭਗਤ ਅ ਤੇ ਉਸ ਤੋਂ ਬਾਅਦ ਆਮਾਦੀ ਪਾਰਟੀ ਦੇ ਵਰਕਰਸ ਦੇ ਵਿੱਚ ਆਲਰੇਡੀ ਸੈਲੀਬ੍ਰੇਸ਼ਨ ਜਿਹੜੀ ਹੈ ਉਹ ਸਟਾਰਟ ਹੈ ਔਰ ਆਮਾਦੀ ਪਾਰਟੀ ਦੇ ਝੰਡਿਆਂ ਦੇ ਨਾਲ ਪਾਰਟੀ ਫਲੈਗਸ ਦੇ ਨਾਲ ਹਿਦੇਸ਼ਾ ਲੋਕਿਸਤਾਂ ਕਾਊਂਟਿੰਗ ਸੈਂਟਰ ਦੇ ਬਾਹਰ ਆਮਾਦੀ ਪਾਰਟੀ ਦੇ ਵਰਕਰਸ ਜਿਹੜੇ ਨੇ ਆਲਰੇਡੀ ਸੈਲੀਬ੍ਰੇਸ਼ਨ ਮੂਡ ਦੇ ਵਿੱਚ ਨੇ ਉਹ ਸੈਲੀਬ੍ਰੇਟ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਚਾਰ ਰਾਊਂਡਸ ਤੋਂ ਬਾਅਦ ਜਿੱਦਾਂ ਦਾ ਰਿਜ਼ਲਟ ਆਇਆ ਹੈ ਉਹ ਸੀਟ ਆਲਮੋਸਟ ਜੱਗ ਜੱਗਗੇ ਨੇ ਜਿਸ ਤਰ੍ਹਾਂ ਉਹ ਕਹਿ ਰਹੇ ਨੇ ਵੀ ਅਸੀਂ ਕੱਲ ਹੀ ਲੱਡੂਆਂ ਦੇ ਆਰਡਰ ਦਿੱਤੇ ਸੀ ਉਹ ਸ਼ੋਰ ਸੀ ਜੀ ਆਪਣੀ ਵਿਕਟਰੀ ਦੇ ਬਾਰੇ ਸੋ ਇਹ ਤਸਵੀਰਾਂ ਆਮਾ ਦੀ ਪਾਰਟੀ ਵਾਸਤੇ ਕਾਫੀ ਮੋਰਲ ਬੂਸਟਿੰਗ ਹੋਣਗੀਆਂ ਕਿਉਂਕਿ ਲੋਕ ਸਭਾ ਦੇ ਵਿੱਚ ਜਿਸ ਤਰ੍ਹਾਂ ਦੇ ਰਿਜ਼ਲਟਸ ਰਹੇ ਸੀ ਉਸ ਤੋਂ ਬਾਅਦ ਬੜੀ ਇੱਕ ਸੈਟਬੈਕ ਸੀ ਪਾਰਟੀ ਵਾਸਤੇ ਡਿਜੈਕਸ਼ਨ ਸੀ ਕੀ ਪਾਰਟੀ ਵਾਸਤੇ ਲੇਕਿਨ ਜਿਸ ਤਰ੍ਹਾਂ ਦਾ ਹੁਣ ਇਹ ਰਿਜ਼ਲਟਸ ਰਹੇ ਨੇ ਇਹਨਾਂ ਵਾਸਤੇ ਤੇ ਆਪਾਂ ਗੱਲ ਕਰਾਂਗੇ ਕੁਝ ਲੋਕਾਂ ਦੇ ਨਾਲ ਹਾਂਜੀ ਕਿਸ ਤਰ੍ਹਾਂ ਦੇਖਦੇ ਹੋ 4 4 4 राउंड ਤੋਂ ਬਾਅਦ ਆਮ ਆਦੀ ਪਾਰਟੀ ਜਿਹੜੀ ਹੈ ਲੀਡ ਕਰ ਰਹੀ ਹੈ ਮੋਹਿੰਦਰ ਭਗਤ ਦੀ ਵਿਕਟਰੀ ਆਲਮੋਸਟ ਸਰਟਨ ਲੱਗ ਰਹੀ ਕਿਸ ਤਰ੍ਹਾਂ ਦੇਖੋ ਜੀ ਬਹੁਤ ਵਧੀਆ ਕੰਮ ਕਰ ਰਹੇ ਸੀ ਭਗਵੰਤ ਮਾਨ ਸਾਹਿਬ ਉਹਨਾਂ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਇਹ ਸੀਟ ਆਪਾਂ ਜਰੂਰ ਕੱਢਾਂਗੇ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਸਾਨੂੰ ਉਹਦੇ ਉੱਤੇ ਪੂਰਾ ਯਕੀਨ ਹੈਗਾ ਕਿ ਉਹ ਪੂਰੇ ਕਰਨਗੇ ਸੈਲੀਬ੍ਰੇਸ਼ਨ ਦੀ ਤਿਆਰੀ ਕਿਦਾਂ ਦੀ ਹੈ ਸੈਲੀਬ੍ਰੇਸ਼ਨ ਦੀ ਤਿਆਰੀ ਸਭ ਪੂਰੀ ਆਪਾਂ ਕੀਤੀ ਹੋਈ ਆ ਆਪਣੀ ਜਿੰਨੀ ਵੀ ਟੀਮ ਹੈਗੀ ਸਾਰੀ ਪਹੁੰਚ ਰਹੀ ਆ ਹਮ ਹਮ ਆ ਕੇ ਬਸ ਅੱਜ ਕੀ ਨਾਮ ਹੈ ਤੁਹਾਡਾ ਬਿੰਨੀ ਮੇਰਾ ਨਾਮ ਹੈ ਬਿੰਨੀ ਨਾਮ ਹੈ ਉਹਨਾਂ ਦਾ ਰਿਜ਼ਲਟ ਆ ਰਿਹਾ ਹੈ ਨਾਮਾ ਦੀ ਪਾਰਟੀ ਵਾਸਤੇ ਤੇ ਸੈਲੀਬ੍ਰੇਸ਼ਨ ਦਾ ਟਾਈਮ ਆ ਗਿਆ ਹਾਂਜੀ ਜੀ ਬਿਲਕੁਲ ਸੈਲੀਬ੍ਰੇਸ਼ਨ ਦਾ ਟਾਈਮ ਆ ਗਿਆ ਸੀ ਸੈਲੀਬ੍ਰੇਟ ਕਰ ਰਹੇ ਆ ਸ਼ੁਰੂ ਹੋ ਗਿਆ ਔਰ ਚੌਥੇ ਰਾਉਂਡ ਤੋਂ ਬਾਅਦ ਆਪਾਂ ਦੇਖਿਆ ਵੀ ਲਗਾਤਾਰ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਮਿਲ ਰਹੀ ਹੈ ਮਹਿੰਦਰ ਪੱਗ ਜਿਹੜੇ ਲੀਡ ਕਰ ਰਹੇ ਨੇ ਨੰਬਰ 2 ਦੇ ਉੱਤੇ ਕਾਂਗਰਸ ਸੁਰਿੰਦਰ ਕੌਰ ਨੇ ਔਰ ਉਸ ਤੋਂ ਬਾਅਦ ਸ਼ੀਤਲ ਅੰਗਰਾਲ ਨੇ ਬੀਜੇਪੀ ਦੇ ਲੇਕਿਨ ਆਮ ਆਦਮੀ ਪਾਰਟੀ ਜਿਹਨੇ ਬਹੁਤ ਜ਼ੋਰ ਲਗਾਇਆ ਸੀ ਭਗਵੰਤ ਮਾਨ ਜੀ ਮਿਨਿਸਟਰ ਖੁਦ ਕੈਂਪ ਕਰਕੇ ਬੈਠੇ ਸੀ ਜਲੰਧਰ ਦੇ ਵਿੱਚ ਉਹਨਾਂ ਨੇ ਕਾਫੀ ਜ਼ੋਰ ਲਗਾਇਆ ਸੀ ਸੀਟ ਵਾਸਤੇ ਲੇਕਿਨ ਅਰਲੀ ਜਿਹੜੇ ਸਾਈਨਸ ਆ ਰਹੇ ਚਾਰ ਰਾਉਂਡ ਤੋਂ ਬਾਅਦ ਲੰਬੀ ਚੌੜੀ ਲੀਡ ਹੈਗੀ ਹੈ ਹੁਣ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮਹਿੰਦਰ ਪੱਗ ਕੋ ਆਮ ਆਦਮੀ ਪਾਰਟੀ ਦੇ ਕੁਝ ਸਮਰਥਕ ਨੇ ਹਾਂਜੀ ਬੜਾ ਜ਼ੋਰ ਲਗਾਇਆ ਸੀ ਆਮ ਆਦਮੀ ਪਾਰਟੀ ਔਰ ਰਿਜ਼ਲਟਸ ਵੀ ਉਦਾਂ ਦੇ 4 ਰਾਉਂਡਸ ਤੋਂ ਬਾਅਦ ਲੀਡ ਮਿਲ ਰਹੀ ਹੈ ਤੁਹਾਨੂੰ ਕਿਸ ਤਰ੍ਹਾਂ ਦੇਖਦੇ ਹੋ ਮੈਂ ਰਵਿੰਦਰ ਕੌਰ ਰਾਜੀ ਬਲਾਕ ਪ੍ਰਧਾਨ ਕੈਂਟ ਅਸੀਂ ਇਹ ਰਿਜ਼ਲਟ ਨੂੰ ਬਹੁਤ ਸਾਨੂੰ ਪਤਾ ਸੀ ਕਿ ਰਿਜ਼ਲਟ ਇਹੀ ਆਉਣੇ ਹੈਗੇ ਆ ਕਿਉਂਕਿ ਦੇਖੋ ਜੇ ਉਹਨਾਂ ਨੂੰ ਉਦੋਂ ਜਿਤਾਇਆ ਸੀ ਸ਼ੀਤਲੰਗੁਰਾਲਜੀ ਨੂੰ ਠੀਕ ਹੈ ਨਾ ਤੇ ਜੇ ਉਹ ਉਸ ਨੂੰ ਆਪਣੀ ਠੋਕਰ ਮਾਰ ਕੇ ਆ ਗਏ ਚਲੇ ਗਏ ਕਿਸੇ ਜੋ ਵੀ ਹੋਇਆ ਹੈ ਨਾ ਗਲਤ ਕੰਮ ਕੀਤਾ ਉਹਨਾਂ ਨੇ ਅੱਜ ਉਹ ਬਹੁਤ ਪਛਤਾ ਰਹੇ ਹੁਣ ਇਸ ਜੀ ਨੂੰ ਕਿ ਮੈਂ ਕਿ ਇਹ ਸਾਡੇ ਭਗਵੰਤ ਮਾਨ ਜੀ ਜੇ ਸਾਡੇ ਕੇਜਰੀਵਾਲ ਜੀ ਦੇ ਮੂਹ ਨੂੰ ਬੋਟਾਂ ਪਈਆਂ ਦੇਖੋ ਭਗਵੰਤ ਮਾਨ ਜੀ ਦੀ ਸਾਰੀ ਫੈਮਿਲੀ ਨੇ ਬਹੁਤ ਮਿਹਨਤ ਕੀਤੀ ਉਹਨਾਂ ਦੇ ਨਾਲ ਸਾਰੇ ਵਰਕਰਸ ਵੋਲੰਟੀਅਰਸ ਅਹੁਦੇਦਾਰਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਉਹ ਮਿਹਨਤ ਦਾ ਫਲ ਹੈਗਾ ਕਿ ਅੱਜ ਅਸੀਂ ਆਪਣੀ ਜਿੱਤ ਪ੍ਰਾਪਤ ਕਰ ਰਹੇ ਹੈਗੇ ਆ ਔਰ ਦੂਸਰੀ ਗੱਲ ਇਹ ਹੈਗੀ ਆ ਕਿ ਵੈਸਟ ਵਿੱਚ ਲੋਕੀ ਬਹੁਤ ਦੁਖੀ ਸੀ ਉਹਨਾਂ ਕੋਲੋਂ ਕਿਉਂਕਿ ਉੱਥੇ ਬਹੁਤ ਗਲਤ ਕੰਮ ਹੋ ਰਹੇ ਸੀਗੇ ਦੇ ਕੰਮ ਇਹ ਖਤਮ ਕਰਾਂਗਾ ਠੀਕ ਹੈ ਟਾਈਮ ਲੱਗੇਗਾ ਹੌਲੀ ਹੌਲੀ ਸਾਰੇ ਕੰਮ ਉਹਨੇ ਸ਼ੁਰੂ ਕਰ ਲਏ ਹੈਗੇ ਤੇ ਕੰਮ ਕਰਨਗੇ ਵੀ ਵਿਕਾਸ ਵੀ ਕਰਨਗੇ ਉੱਤੇ ਤੇ ਉੱਥੇ ਵਿਕਾਸ ਦਾ ਅਸਰ ਵੀ ਦਿਖਣਾ ਸ਼ੁਰੂ ਹੋ ਗਿਆ ਹੈਗਾ ਸੋ ਇੱਕ ਵਿਕਾਸ ਨੂੰ ਜਾਂ ਇੱਕ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ ਹਨ ਤੇ ਅਸੀਂ ਅੱਜ ਇੱਕ ਵੱਡੀ ਲੀਡ ਤੋਂ ਜਿੱਤ ਪ੍ਰਾਪਤ ਕਰ ਲਈ ਹੈਗੇ ਹੋਰ ਵੀ ਲੋਕ ਨੇ ਆਪਾਂ ਗੱਲ ਕਰਾਂਗੇ ਉਹਨਾਂ ਦੇ ਨਾਲ ਹਾਂਜੀ ਅੱਜ ਆਮ ਆਦਮੀ ਪਾਰਟੀ ਦੇ ਜੋ ਰਿਜ਼ਲਟਸ ਆ ਰਹੇ ਨੇ ਚਾਰ ਰਾਊਂਡਸ ਤੋਂ ਬਾਅਦ ਤੇ ਲੀਡ ਕਰ ਰਹੇ ਨੇ ਮਹਿੰਦਰ ਭਗਤ ਕਿਸ ਤਰ੍ਹਾਂ ਦੇਖਦੇ ਨੂੰ ਅਪਾ ਅੱਜ ਬਹੁਤ ਖੁਸ਼ ਆ ਮਿਹਦਰ ਭਗਤ ਅੱਗੇ ਅੱਗੇ ਕੀ ਅਪਾ ਜਿੱਤ ਗਏ ਆ ਇਸ ਕਰਕੇ ਤੁਹਾਨੂੰ ਕੋਈ ਡੈਨ ਨਹੀਂ ਆਪਾਂ ਸਵੇਰੇ ਜਦੋਂ ਆਏ ਹਾਂ ਪੂਰਾ ਵਿਸ਼ਵਾਸ ਸੀ ਕਿ ਆਪਾਂ ਬਹੁਤ ਵੱਡੀ ਲੀਡ ਲੈ ਕੇ ਜਿੱਤਣਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੂਰੇ ਰਿਜ਼ਲਟ ਨੂੰ ਬੜਾ ਜ਼ੋਰ ਲਗਾਇਆ ਆ ਕਾਰਕਟਰਾਂ ਨੇ ਵੀ ਵਰਕ ਕੀਤਾ ਜੀ ਬਹੁਤ ਵਧੀਆ ਰਿਜ਼ਲਟ ਆ ਰਿਹਾ ਤੇ ਬਹੁਤ ਹੀ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ ਤੇ ਕੰਮ ਵੀ ਬਹੁਤ ਵਧੀਆ ਕਰਦੇ ਇਹਨਾਂ ਵਰਗਾ ਮਹਿੰਦਰ ਭਗਤ ਵਰਗਾ ਬੰਦਾ ਕੋਈ ਵੀ ਕੈਂਡੀਡੇਟ ਵਿੱਚੋਂ ਨਹੀਂ ਇਹ ਸਭ ਤੋਂ ਬੈਸਟ ਬੰਦਾ ਹੈ ਸਭ ਤੋਂ ਬੈਸਟ ਹਾਂ ਸਭ ਤੋਂ ਬੈਸਟ ਕੈਂਡੀਡੇਟ ਹੈ ਆਪਾਂ ਨੰਬਰ ਦੇ ਆਰਡਰ ਕਹ ਲਈ ਦਿੱਤੇ ਸੀ ਕਿ ਹੰਸ ਪਤਾ ਸਾਡੇ ਡੀਏ ਡੀਏ ਬੋਕ ਹੋ ਕੇ ਗੱਡੀਆਂ ਆਪਾਂ ਰੋਡ ਸ਼ੋਅ ਕਰਨਾ ਅੱਜ ਸਾਡਾ ਰੋਡ ਸ਼ੋਅ ਤਿਆਰ ਹੈ ਹੁਣੇ ਥੋੜੀ ਥੋੜੀ ਦੇਰ ਦੇ ਘਰ ਆ ਰਹੇ ਨੇ ਪਬਲਿਕ ਨੇ ਇਹ ਹੁਣੇ ਮਤਲਬ 4 ਰਾਊਂਡ ਤੋਂ ਬਾਅਦ ਹੀ ਹਾਲੇ 4 ਰਾਊਂਡ ਹੋਏ ਨੇ ਇੱਥੇ ਔਰ 4 ਰਾਊਂਡ ਦੇ ਰਿਜ਼ਲਟ ਜਿੱਦਾਂ ਦੇ ਆਏ ਆ ਕਿ ਆਮ ਆਦੀ ਪਾਰਟੀ ਦੇ ਕੈਂਡੀਡੇਟ ਨੂੰ ਕਾਫੀ ਕਨਸੋਲੀਡੇਟ ਜਿਹੜੀ ਹੈ ਲੀਡ ਕਰਨੀ ਸ਼ੁਰੂ ਕਰਤੀ ਹੈ ਮਹਿੰਦਰ ਭਗਤ ਅ ਤੇ ਉਸ ਤੋਂ ਬਾਅਦ ਆਮਾਦੀ ਪਾਰਟੀ ਦੇ ਵਰਕਰਸ ਦੇ ਵਿੱਚ ਆਲਰੇਡੀ ਸੈਲੀਬ੍ਰੇਸ਼ਨ ਜਿਹੜੀ ਹੈ ਉਹ ਸਟਾਰਟ ਹੈ ਔਰ ਆਮਾਦੀ ਪਾਰਟੀ ਦੇ ਝੰਡਿਆਂ ਦੇ ਨਾਲ ਪਾਰਟੀ ਫਲੈਗਸ ਦੇ ਨਾਲ ਵਿਦੇਸ਼ ਸਰੋਕਿਸਤਾਂ ਕਾਊਂਟਿੰਗ ਸੈਂਟਰ ਦੇ ਬਾਹਰ ਆਮਾਦੀ ਪਾਰਟੀ ਦੇ ਵਰਕਰਸ ਜਿਹੜੇ ਨੇ ਆਲਰੇਡੀ ਸੈਲੀਬ੍ਰੇਸ਼ਨ ਮੂਡ ਦੇ ਵਿੱਚ ਨੇ ਸੈਲੀਬ੍ਰੇਟ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਚਾਰ ਰਾਊਂਡ ਤੋਂ ਬਾਅਦ ਜਿਹਦਾ ਰਿਜ਼ਲਟ ਆਇਆ ਹੈ ਉਹ ਸੀਟ ਆਲਮੋਸਟ ਜੱਗੇ ਨੇ ਜਿਸ ਤਰ੍ਹਾਂ ਉਹ ਕਹਿ ਰਹੇ ਨੇ ਵੀ ਅਸੀਂ ਕੱਲ ਲੱਡੂਆਂ ਦੇ ਆਰਡਰ ਦਿੱਤੇ ਸੀ ਉਹ ਸ਼ੋਰ ਸੀ ਜੀ ਆਪਣੀ ਵਿਕਟਰੀ ਦੇ ਬਾਰੇ ਸੋ ਇਹ ਤਸਵੀਰਾਂ ਆਮਾ ਦੀ ਪਾਰਟੀ ਵਾਸਤੇ ਕਾਫੀ ਮੋਰਲ ਬੂਸਟਿੰਗ ਹੋਣਗੀਆਂ ਕਿਉਂਕਿ ਲੋਕ ਸਭਾ ਦੇ ਵਿੱਚ ਜਿਸ ਤਰ੍ਹਾਂ ਦੇ ਰਿਜ਼ਲਟਸ ਰਹੇ ਸੀ ਉਸ ਤੋਂ ਬਾਅਦ ਬੜੀ ਇੱਕ ਸੈਟਬੈਕ ਸੀ ਪਾਰਟੀ ਵਾਸਤੇ ਡਿਜੈਕਸ਼ਨ ਸੀ ਪਾਰਟੀ ਵਾਸਤੇ ਲੇਕਿਨ ਜਿਸ ਤਰ੍ਹਾਂ ਦਾ ਹੁਣ ਇਹ ਰਿਜ਼ਲਟਸ ਰਹੇ ਨੇ ਇਹਨਾਂ ਵਾਸਤੇ ਤੇ ਆਪਾਂ ਗੱਲ ਕਰਾਂਗੇ ਕੁਝ ਲੋਕਾਂ ਦੇ ਨਾਲ ਹਾਂਜੀ ਕਿਸ ਤਰ੍ਹਾਂ ਦੇਖਦੇ ਹੋ ਚਾਰ 4 4 राउंड्स ਤੋਂ ਬਾਅਦ ਆਮ ਆਨੀ ਪਾਰਟੀ ਜਿਹੜੀ ਹੈ ਲੀਡ ਕਰ ਰਹੀ ਹੈ ਮੋਹਿੰਦਰ ਭਗਤ ਦੀ ਵਿਕਟਰੀ ਆਲਮੋਸਟ ਸਰਟਨ ਲੱਗ ਰਹੀ ਕਿਸ ਤਰ੍ਹਾਂ ਦੇਖਦੇ ਹੋ ਜੀ ਬਹੁਤ ਵਧੀਆ ਕੰਮ ਕਰ ਰਹੇ ਸੀ ਭਗਵੰਤ ਮਾਨ ਸਾਹਿਬ ਉਹਨਾਂ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਇਹ ਸੀਟ ਆਪਾਂ ਜਰੂਰ ਕੱਢਾਂਗੇ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਸਾਨੂੰ ਉਹਦੇ ਉੱਤੇ ਪੂਰਾ ਯਕੀਨ ਹੈਗਾ ਕਿ ਉਹ ਪੂਰੇ ਕਰਨਗੇ ਸ਼ੁਰੂ ਹੋ ਗਿਆ ਹੈ ਔਰ ਚੌਥੇ ਰਾਉਂਡ ਤੋਂ ਬਾਅਦ ਅਪਾ ਦੇਖਿਆ ਬੀ ਲਗਾਤਾਰ ਆਮਾਦੀ ਪਾਰਟੀ ਨੂੰ ਵੱਡੀ ਲੀਡ ਮਿਲ ਰਹੀ ਹੈ ਮਹਿੰਦਰ ਪາກੜ ਜਿਹੜੇ ਲੀਡ ਕਰ ਰਹੇ ਨੇ ਨੰਬਰ 2 ਦੇਤੇ ਕਾਂਗਰਸ ਸੁਰਿੰਦਰ ਰਕੌਰ ਨੇ ਔਰ ਉਸ ਤੋਂ ਬਾਅਦ ਸ਼ੀਤਲ ਅੰਗਰਾਲ ਨੇ ਭਾਜਪਾ ਦੇ ਲੇਕਿਨ ਆਮਾਦੀ ਪਾਰਟੀ ਜਿਹਨੇ ਬਹੁਤ ਜ਼ੋਰ ਲਗਾਇਆ ਸੀ ਭਗਵੰਤ ਮਾਨ ਚੀਫ ਮਿਨਿਸਟਰ ਖੁਦ ਕੈਂਪ ਕਰਕੇ ਬੈਠੇ ਸੀ ਜਲੰਧਰ ਦੇ ਵਿੱਚ ਉਹਨਾਂ ਨੇ ਕਾਫੀ ਜ਼ੋਰ ਲਗਾਇਆ ਸੀ ਸੀਟ ਵਾਸਤੇ ਲੇਕਿਨ अर्ਲੀ ਜਿਹੜੇ ਸਾਈਨਸ ਆ ਰਹੇ ਚਾਰ ਰਾਉਂਡ ਤੋਂ ਬਾਅਦ ਲੰਬੀ ਚੌੜੀ ਲੀਡ ਹੈਗੀ ਹੈ ਹੁਣ ਆਮਾਦੀ ਪਾਰਟੀ ਦੇ ਕੈਂਡੀਡੇਟ ਮਹਿੰਦਰ ਪ ਡਿਗੋਰ ਰਿਜ਼ਲਟਸ ਵੀ ਉਦਾਂ ਦੇ 4 ਰਾਉਂਡਸ ਤੋਂ ਬਾਅਦ ਲੀਡ ਮਿਲ ਰਹੀ ਹੈ ਤੁਹਾਨੂੰ ਕਿਸ ਤਰ੍ਹਾਂ ਦੇਖਦੇ ਹੋ ਮੈਂ ਰਵਿੰਦਰ ਕੌਰ ਰਾਜੀ ਬਲਾਕ ਪ੍ਰਧਾਨ ਕੈਂਟ ਅਸੀਂ ਇਹ ਰਿਜ਼ਲਟ ਨੂੰ ਬਹੁਤ ਸਾਨੂੰ ਪਤਾ ਸੀ ਕਿ ਰਿਜ਼ਲਟ ਇਹੀ ਆਉਣੇ ਹੈਗੇ ਆ ਕਿਉਂਕਿ ਦੇਖੋ ਜੇ ਉਹਨਾਂ ਨੂੰ ਉਦੋਂ ਜਿਤਾਇਆ ਸੀ ਸ਼ੀਤਲੰਗੁਰਾਲਜੀ ਨੂੰ ਠੀਕ ਹੈ ਨਾ ਤੇ ਜੇ ਉਹ ਉਸ ਨੂੰ ਆਪਣੀ ਠੋਕਰ ਮਾਰ ਕੇ ਆ ਗਏ ਚਲੇ ਗਏ ਕਿਸੇ ਜੋ ਵੀ ਹੋਇਆ ਹੈ ਨਾ ਗਲਤ ਕੰਮ ਕੀਤਾ ਉਹਨਾਂ ਨੇ ਅੱਜ ਉਹ ਬਹੁਤ ਪਛਤਾ ਰਹੇ ਹੁਣ ਇਸ ਜੀ ਨੂੰ ਕਿ ਮੈਂ ਕਿ ਇਹ ਸਾਡੇ ਭਗਵੰਤ ਮਾਨ ਜੀ ਜੇ ਸਾਡੇ ਕੇਜਰੀਵਾਲ ਜੀ ਦੇ ਮੂਹ ਨੂੰ ਬੋਟਾਂ ਪਈਆਂ ਦੇਖੋ ਭਗਵੰਤ ਮਾਨ ਜੀ ਦੀ ਸਾਰੀ ਫੈਮਿਲੀ ਨੇ ਬਹੁਤ ਮਿਹਨਤ ਕੀਤੀ ਉਹਨਾਂ ਦੇ ਨਾਲ ਸਾਰੇ ਵਰਕਰਸ ਵਾਲੰਟੀਅਰਸ ਅਹੁਦੇਦਾਰਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਉਹ ਮਿਹਨਤ ਦਾ ਫਲ ਹੈਗਾ ਕਿ ਅੱਜ ਅਸੀਂ ਆਪਣੀ ਜਿੱਤ ਪ੍ਰਾਪਤ ਕਰ ਰਹੇ ਹੈਗੇ ਆ ਔਰ ਦੂਸਰੀ ਗੱਲ ਇਹ ਹੈਗੀ ਆ ਕਿ ਵੈਸਟ ਵਿੱਚ ਲੋਕੀ ਬਹੁਤ ਦੁਖੀ ਸੀ ਉਹਨਾਂ ਕੋਲੋਂ ਕਿਉਂਕਿ ਉੱਥੇ ਬਹੁਤ ਗਲਤ ਕੰਮ ਹੋ ਰਹੇ ਸੀਗੇ ਤੇ ਭ ਸਾਰੇ ਕੰਮ ਇਹ ਖਤਮ ਕਰਾਂਗਾ ਠੀਕ ਹੈ ਟਾਈਮ ਲੱਗੇਗਾ ਹੌਲੀ ਹੌਲੀ ਸਾਰੇ ਕੰਮ ਉਹਨੇ ਸ਼ੁਰੂ ਕਰ ਲਏ ਹੈਗੇ ਤੇ ਕੰਮ ਕਰਨਗੇ ਵੀ ਵਿਕਾਸ ਵੀ ਕਰਨਗੇ ਉੱਤੇ ਤੇ ਉੱਥੇ ਵਿਕਾਸ ਦਾ ਅਸਰ ਵੀ ਦਿਖਣਾ ਸ਼ੁਰੂ ਹੋ ਗਿਆ ਹੈਗਾ ਸੋ ਇੱਕ ਇਹ ਵਿਕਾਸ ਨੂੰ ਜਾਂ ਇਹ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ ਹਨ ਤੇ ਅਸੀਂ ਅੱਜ ਇੱਕ ਵੱਡੀ ਲੀਡ ਤੋਂ ਜਿੱਤ ਪ੍ਰਾਪਤ ਕਰ ਲਈ ਹੈਗੇ ਹੋਰ ਵੀ ਲੋਕ ਨੇ ਆਪਾਂ ਗੱਲ ਕਰਾਂਗੇ ਉਹਨਾਂ ਦੇ ਨਾਲ ਹਾਂਜੀ ਅੱਜ ਆਮ ਆਦਮੀ ਪਾਰਟੀ ਦੇ ਜੋ ਰਿਜ਼ਲਟਸ ਆ ਰਹੇ ਨੇ ਚਾਰ ਰਾਊਂਡਸ ਤੋਂ ਬਾਅਦ ਤੇ ਲੀਡ ਕਰ ਰਹੇ ਨੇ ਮੋਹਿੰਦਰ ਭਗਤ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅਪਾ ਅੱਜ ਬਹੁਤ ਖੁਸ਼ ਆ ਮhender Bhagat ਅੱਗੇ ਅੱਗੇ ਕੀ ਅਪਾ ਜਿੱਤ ਗਏ ਆ ਇਸ ਕਰਕੇ ਸਾਡੂ ਕੋਈ ਡਾਊਟ ਨਹੀਂ ਆਪਾ ਸਵੇਰੇ ਜਦੋਂ ਆਏ ਹਨ ਪੂਰਾ ਵਿਸ਼ਵਾਸ ਸੀ ਕਿ ਆਪਾ ਬਹੁਤ ਵੱਡੀ ਲੀਡ ਲੈ ਕੇ ਜਿੱਤਣਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੂਰਾ ਰਿਜ਼ਲਟ ਨੂੰ ਬੜਾ ਜ਼ੋਰ ਲਗਾਇਆ ਤੋਂ ਕਾਰਕਿਰਤਾਵਾਂ ਨੇ ਵੀ ਵਰਕ ਕੀਤਾ ਜੀ ਬਹੁਤ ਵਧੀਆ ਰਿਜ਼ਲਟ ਆ ਰਿਹਾ ਤੇ ਬਹੁਤ ਹੀ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ ਤੇ ਕੰਮ ਵੀ ਬਹੁਤ ਵਧੀਆ ਕਰਦੇ ਇਹਨਾਂ ਵਰਗਾ ਮਹਿੰਦਰ ਭਗਤ ਵਰਗਾ ਬੰਦਾ ਕੋਈ ਵੀ ਕੈਂਡੀਡੇਟ ਵਿੱਚੋਂ ਨਹੀਂ ਇਹ ਸਭ ਤੋਂ ਬੈਸਟ ਬੰਦਾ ਹੈ ਸਭ ਤੋਂ ਬੈਸਟ ਹੈ ਹਾਂ ਸਭ ਤੋਂ ਬੈਸਟ ਕੈਂਡੀਡੇਟ ਹੈ ਹੀ ਆਪਣਾ ਨਾ ਨਾ ਆਰਡਰ ਕਾਲੀ ਦਿੱਤੇ ਜੀ ਤੁਹਾਨੂੰ ਪਤਾ ਸਾਡੇ ਡੀਏ ਡੀਏ ਬੋਕੋ ਕੇ ਗੱਡੀਆਂ ਆਪਾਂ ਰੋਡ ਸ਼ੋਅ ਕਰਨਾ ਅੱਜ ਸਾਡਾ ਰੋਡ ਸ਼ੋਅ ਤਿਆਰ ਹੈ ਹੁਣੇ ਥੋੜੀ ਥੋੜੀ ਦੇਰ ਤੇ ਘਰ ਆ ਰਹੇ ਨੇ ਪਬਲਿਕ ਨੇ ਇਹ ਹੁਣੇ ਮਤਲਬ 4 ਰਾਊਂਡ ਤੋਂ ਬਾਅਦ ਹੀ ਹਾਲੇ 4 ਰਾਊਂਡ ਹੋਏ ਨੇ ਇੱਥੇ ਔਰ 4 ਰਾਊਂਡ ਦੇ ਰਿਜ਼ਲਟਸ ਜਿੱਦਾਂ ਦੇ ਆਏ ਆ ਕਿ ਆਮ ਆਦੀ ਪਾਰਟੀ ਦੇ ਕੈਂਡੀਡੇਟ ਨੂੰ ਕਾਫੀ ਕੰਸੋਲੀਡੇਟ ਜਿਹੜੀ ਹੈ ਲੀਡ ਕਰਨੀ ਸ਼ੁਰੂ ਕਰਤੀ ਹੈ ਮਹਿੰਦਰ ਭਗਤ ਅ ਤੇ ਉਸ ਤੋਂ ਬਾਅਦ ਆਮਾਦੀ ਪਾਰਟੀ ਦੇ ਵਰਕਰਸ ਦੇ ਵਿੱਚ ਆਲਰੇਡੀ ਸੈਲੀਬ੍ਰੇਸ਼ਨ ਜਿਹੜੀ ਹੈ ਉਹ ਸਟਾਰਟ ਹੈ ਔਰ ਆਮਾਦੀ ਪਾਰਟੀ ਦੇ ਝੰਡਿਆਂ ਦੇ ਨਾਲ ਪਾਰਟੀ ਫਲੈਗਸ ਦੇ ਨਾਲ ਵਿਦੇਸ਼ ਸਰੋਕਸਤਾਂ ਕਾਊਂਟਿੰਗ ਸੈਂਟਰ ਦੇ ਬਾਹਰ ਆਮਾਦੀ ਪਾਰਟੀ ਦੇ ਵਰਕਰਸ ਦੇ